ਖਨੋਰੀ ਬਾਰਡਰ ਤੋਂ ਵੱਡੀ ਖਬਰ ਨਿਕਲ ਕੇ ਆਈ ਸਾਹਮਣੇ ਜਿਹੜੇ ਟਰੈਕਟਰਾਂ ਦਾ ਨੁਕਸਾਨ ਹੋਇਆ ਸੀ ਉਹਨਾਂ ਟਰੈਕਟਰਾਂ ਨੂੰ ਠੀਕ ਕਰਵਾਇਆ ਜਾ ਰਿਹਾ ਹੈ ਅੱਗੇ ਦੀ ਤਿਆਰੀ ਕੀਤੀ ਜਾ ਰਹੀ ਹੈ ਲੋਕਾਂ ਦੇ ਸਾਰੇ ਟਰੈਕਟਰ ਇਹ ਬਾਈ ਬਿਲਕੁਲ ਫ੍ਰੀ ਚ ਠੀਕ ਕਰਕੇ ਦੇ ਰਹੇ ਨੇ ਦੱਸਿਆ ਕਿ ਕਿਉਂ ਕਰ ਰਹੇ ਨੇ ਐਡੀ ਵੱਡੀ ਸੇਵਾ ਸਤਿ ਸ਼੍ਰੀ ਅਕਾਲ ਦੋਸਤੋ ਤੁਸੀਂ ਦੇਖ ਰਹੇ ਹੋ ਜੀ ਜੱਟ ਬਾਬੇ ਟੈਲੀਵਿਜ਼ਨ ਦੋਸਤੋ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ 21 ਤਰੀਕ ਨੂੰ ਖਨੋਰੀ ਕਿਸਾਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਸੀ ਟਰੈਕਟਰਾਂ ਦੀ ਪੰਨ ਤੋੜ ਖਨੋਰੀ ਦੇ ਵਿੱਚ ਕੀਤੀ ਗਈ ਸੀ ਉਸ ਤੋਂ ਬਾਦ ਕਿਸਾਨਾਂ ਦੇ ਇੱਕ ਵਾਰ ਹੌਸਲੇ ਜੇ ਟੁੱਟ ਵੀ ਗਏ ਸੀ ਕਿ ਸਾਡੇ ਪੁੱਤਾਂ ਵਾਂਗੂ ਜਿਹੜੇ ਅਸੀਂ ਟਰੈਕਟਰ ਰੱਖਦੇ ਆ ਉਹਨਾਂ ਦੇ ਨਾਲ ਇਸ ਤਰ੍ਹਾਂ ਹੋ ਗਿਆ ਪਰ ਦੋਸਤੋ ਕਈ ਦਿਨ ਬੀਤ ਜਾਣ ਤੋਂ ਬਾਅਦ ਕਈ ਲੋਕ ਸਾਹਮਣੇ ਵੀ ਆਏ ਕਿਸਾਨਾਂ ਦੇ ਨਾਲ ਖੜੇ ਵੀ ਹੋਏ ਆ ਕੇ ਇਸੇ ਤਰ੍ਹਾਂ ਦੋਸਤੋ ਇਹ ਬਾਈ ਪਾਤੜਾਂ ਤੋਂ ਨੇ ਇਹਨਾਂ ਨੂੰ ਜਦੋਂ ਪਤਾ ਲੱਗਿਆ ਕਿ ਕਿਸਾਨਾਂ ਦਾ ਭਾਰੀ ਨੁਕਸਾਨ ਹੋਇਆ ਤਾਂ ਤੁਰੰਤ ਇਹ ਖਨੌਰੀ ਪਹੁੰਚੇ ਅਤੇ ਇਹਨਾਂ ਨੇ ਦੇਖਿਆ ਕਿਸਾਨਾਂ ਦੇ ਟਰੈਕਟਰਾਂ ਦਾ ਕਾਫੀ ਬੁਰਾ ਹਾਲ ਸੀ ਅਤੇ ਇਹਨਾਂ ਨੇ ਸੋਚਿਆ ਕਿ ਅਗਰ ਕੁਝ ਹੋਰ ਨਹੀਂ ਕਰ ਸਕਦੇ ਘੱਟ ਤੋਂ ਘੱਟ ਤੇ ਇਹਨਾਂ ਟਰੈਕਟਰਾਂ ਦੇ ਟਾਇਰ ਵਗੈਰਾ ਤਾਂ ਠੀਕ ਕਰ ਹੀ ਸਕਦੇ ਆ ਤਾਂ ਇਹਨਾਂ ਨੇ ਇੱਥੇ ਜਿੰਨੇ ਵੀ ਟਰੈਕਟਰ ਸੀ ਇਹਨਾਂ ਦੀਆਂ ਨਵੀਆਂ ਟਿਊਬਾਂ ਲਿਆ ਕੇ ਮਿਸਤਰੀ ਵਗੈਰਾ ਬੁਲਾ ਕੇ ਇਹਨਾਂ ਨੂੰ ਠੀਕ ਕਰਵਾਉਣਾ ਸ਼ੁਰੂ ਕਰ ਦਿੱਤਾ ਹੈ ਤੁਸੀਂ ਕਰਵਾ ਰਹੇ ਹੋ ਸੇਵਾ ਇੱਥੇ ਅਸੀਂ ਤਾਂ ਕੌਣ ਆ ਜੀ ਕਰਵਾਉਣ ਵਾਲੇ ਉਹ ਪਰਮਾਤਮਾ ਨੇ ਸੇਵਾ ਲਈ ਹੈ ਤੇ ਅਸੀਂ ਇੱਥੇ ਆ ਗਏ ਜੀ ਠੀਕ ਹੈ ਜੀ ਅੱਛਾ ਕੀ ਕੁਝ ਕਰਵਾ ਰਹੇ ਹੋ ਕੀ ਕੁਝ ਨੁਕਸਾਨ ਮਿਲਿਆ ਤੁਹਾਨੂੰ ਟਰੈਕਟਰਾਂ ਦਾ ਨੁਕਸਾਨ ਤਾਂ ਜੀ ਅਸੀਂ ਕੱਲ ਜਾਇਜਾ ਲੈਣ ਆਏ ਸੀਗੇ ਇੱਥੇ ਜਦੋਂ ਅਸੀਂ ਇੱਥੇ ਦੇਖਿਆ 12 ਤੋਂ 15 ਟਰੈਕਟਰ ਟਰਾਲੀਆਂ ਸੀ ਦੋ ਤਿੰਨ ਤਿੰਨ ਚਾਰ ਕਾਰਾਂ ਸੀਗੀਆਂ ਤੇ ਉਹਨਾਂ ਦਾ ਸਾਰਿਆਂ ਦਾ ਅਸੀਂ ਇਹਨਾਂ ਨੂੰ ਕਿਹਾ ਜੀ ਵੀ ਚਾਹੇ ਕੋਈ ਟਿਊਬ ਪੈਂਦੀ ਆ ਚਾਹੇ ਟਾਇਰ ਪੈਂਦਾ ਚਾਹੇ ਕੋਈ ਵੀ ਰਿਪੇਅਰ ਦਾ ਕੰਮ ਹੁੰਦਾ ਵੀ ਉਹ ਸਾਨੂੰ ਸੇਵਾ ਲਈ ਜਾਵੇ ਤੇ ਇਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ ਜੀ ਜੇ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਕਰੋ ਜੀ ਬਈ ਕੋਈ ਆਪਾਂ ਗੱਲ ਕਰੀਏ ਪੈਸਾ ਤਾਂ ਨਹੀਂ ਲਿਆ ਜਾ ਰਿਹਾ ਕਿਸੇ ਤੋਂ ਕੋਈ ਵੀ ਸਾਰਾ ਫਰੀ ਆ ਬਿਲਕੁਲ ਸਾਰਾ ਕੁਝ ਫ੍ਰੀ ਹੈ ਜੀ ਕਿਸੇ ਤੋਂ ਕੋਈ ਪੈਸਾ ਨਹੀਂ ਲਿਆ ਜਾ। ਅੱਛਾ ਜੇ ਗੱਲ ਕਰੀਏ ਟਾਇਰਾਂ ਦੀ ਨੁਕਸਾਨ ਕਹਿੰਨੇਗਾ ਕੱਲੇ ਟਿਊਬਾਂ ਦਾ ਨੁਕਸਾਨ ਆ ਕਿ ਟਾਇਰਾਂ ਦਾ ਵੀ ਨੁਕਸਾਨ ਆ? ਹਲੇ ਤੱਕ ਸਾਨੂੰ ਚਾਰ ਟਾਇਰਾਂ ਦਾ ਪਤਾ ਲੱਗਿਆ ਜੀ ਟਾਇਰ ਹਲੇ ਚੇਂਜ ਕੋਈ ਨਹੀਂ ਕੀਤਾ। ਹਾਂ ਜਿਹੜੇ ਟਾਇਰ ਹੋਣਗੇ ਉਹ ਵੀ ਸਾਰੇ ਚੇਂਜ ਕਰਾਂਗੇ। ਹਲੇ ਤੱਕ ਟਿਊਬਾਂ ਚੇਂਜ ਕਰ ਰਹੇ ਆ ਟਿਊਬਾਂ 30 ਤੋਂ 40 ਅਸੀਂ ਚੇਂਜ ਕਰ ਚੁੱਕੇ ਆ ਤੇ ਬਾਕੀ ਸਾਡੇ ਬੰਦੇ ਲੱਗੇ ਹੋਏ ਨੇ। ਭਾਈ ਕਿਵੇਂ ਤੁਸੀਂ ਟਾਇਰਾਂ ਦਾ ਕੰਮ ਕਰਦੇ ਹੋਵੋਗੇ ਨਾ? ਨਹੀਂ ਵੀਰ ਜੀ ਅਸੀਂ ਟਾਇਰਾਂ ਦਾ ਕੰਮ ਨਹੀਂ ਕਰਦੇ ਪਰ ਜਦੋਂ ਅਸੀਂ ਕੱਲ ਇੱਥੇ ਜ ਉਹ ਕਹਿੰਦਾ ਕਿ ਜੇ ਤੁਸੀਂ ਟਾਇਰਾਂ ਦੀ ਸੇਵਾ ਕਰਨ ਜਾ ਰਹੇ ਹੋ ਤਾਂ ਮੇਰਾ ਸਹਿਯੋਗ ਨਾਲ ਪਵਾਓ ਉਹ ਸਾਡੇ ਨਾਲ ਆਇਆ ਸੀ ਹੁਣ ਉਹਨੂੰ ਘਰੇ ਕੋਈ ਐਮਰਜੈਂਸੀ ਕੰਮ ਪੈ ਗਿਆ ਸੀ ਢੇੜਾ ਕੱਢਣ ਗਿਆ ਵਾਪਸ ਆ ਰਿਹਾ ਹੈ ਭਾਈ ਬੱਜੇ ਸਾਰੇ ਟਾਇਰਾਂ ਦੇ ਵਿੱਚ ਸੂਏ ਵੱਜੇ ਹੋਏ ਨੇ ਜਾਂ ਕੂਏ ਵੱਜੇ ਹੋਏ ਨੇ ਜੀ ਟੂਟੀਆਂ ਟੁੱਟੀਆਂ ਹੋਈਆਂ ਨੇ ਜੀ ਜਿੱਦਾਂ ਕੋਈ ਭਾਰੀ ਚੀਜ਼ ਮਾਰੀ ਹੋਵੇ ਠੀਕ ਆ ਭਾਈ ਤੇ ਸਾਰੇ ਟਰੈਕਟਰਾਂ ਦਾ ਜੋ ਵੀ ਜਿੰਨਾ ਵੀ ਖਰਚ ਆਊਗਾ ਸਾਰਾ ਤੁਸੀਂ ਚੱਕਰੇ ਜਾਣੇ ਕਿ ਟਿਊਬਾਂ ਟੱਬਾਂ ਦੇ ਜੋ ਲੱਗੂਗਾ ਜੇ ਕਿਸੇ ਦੇ ਕੋਈ ਟਾਇਰ ਬਦਲਿਆ ਜੂ ਬਦਲੋਗੇ ਟਾਇਰ ਵੀ ਕੋਈ ਬਦਲਾਂਗੇ ਜੀ ਬਿਲਕੁਲ ਬਦਲਾਂਗੇ ਅਜਾ ਸਲੈਂਸਰ ਟੁੱਟੇ ਪਏ ਨੇ ਵੀਰੇ ਨੌਂ ਹੀ ਕਰਾਵਾਂਗੇ ਉਹ ਸਾਡੀ ਮਿਸਤਰੀਆਂ ਨਾਲ ਗੱਲ ਚੱਲ ਰਹੀ ਹੈ ਜੀ ਕੱਲ ਜਾਂ ਪਰਸੋਂ ਨੂੰ ਇਲੈਕਟ੍ਰੀਸ਼ੀਅਨ ਮਿਸਤਰੀ ਆਣਗੇ ਉਹਨਾਂ ਤੋਂ ਸਾਰਾ ਕੁਝ ਚੈੱਕ ਕਰਾ ਕੇ ਜੋ ਦਾ ਹੋਣ ਵਾਲਾ ਹੋਊਗਾ ਉਹ ਕਰਵਾਵਾਂਗੇ ਮੈਨੂੰ ਲੱਗਦਾ ਕੁਝ ਟਰੈਕਟਰਾਂ ਦੇ ਵਿੱਚ ਜਿਵੇਂ ਖੰਡ ਪਾਈ ਗਈ ਸੀ ਟੈਂਕੀਆਂ ਦੇ ਵਿੱਚ ਮੈਨੂੰ ਲੱਗਦਾ ਵੀ ਜਿੰਨੇ ਵੀ ਟਰੈਕਟਰਾਂ ਤੱਕ ਉਹ ਪਹੁੰਚ ਰਹੇ ਸਾਰਿਆਂ ਟਰੈਕਟਰ ਸਟਾਰਟ ਕਰਕੇ ਹਰਿਆਣੇ ਦੀ ਹਿੱਕ ਤੇ ਨਹੀਂ ਚੜਦੇ ਹਾਂ ਉਦੋਂ ਤੱਕ ਅਸੀਂ ਇੱਥੇ ਇਹਦਾ ਕੰਮ ਕਰਾਉਂਦੇ ਰਹਾਂਗੇ ਮੈਚਰ ਮਤਲਬ ਤੁਸੀਂ ਖੜੇ ਹੋ ਖੜੇ ਆਂ ਕਰ ਰਹੇ ਹੋ ਠੀਕ ਹੈ ਤਾਂ ਦੋਸਤੋ ਇਹ ਵੀਰ ਨੇ ਜੋ ਕਰਵਾਰੇ ਦੇ ਪਾਤਰਾਂ ਤੋਂ ਨੇ ਵੀਰੇ ਆਪਣੀ ਕੋਈ ਕਮੇਟੀ ਸੋਸਾਇਟੀ ਆ ਕੋਈ ਮੈਂ ਸੀਨੀਅਰ ਵਾਈਸ ਪ੍ਰਧਾਨ ਅਗਰਵਾਲ ਸਭਾ ਦਾ ਜੀ ਮੈਂ Hindu ਪਰਿਵਾਰ ਤੋਂ ਬਿਲੋਂਗ ਕਰਦਾ ਠੀਕ ਹੈ ਜੀ ਭਾਈ ਜਿਵੇਂ ਤੁਸੀਂ Hindu ਪਰਿਵਾਰ ਤੋਂ ਬਿਲੋਂਗ ਕਰਦੇ ਹੋ ਬਹੁਤ ਸਾਰੇ ਲੋਕ ਆਪਣੇ ਦੇਖਿਆਗੇ ਕਈ ਵਾਰ ਕਿਸਾਨਾਂ ਦਾ ਵਿਰੋਧ ਕਰਦੇ ਨੇ ਖਾਸ ਕਰਕੇ ਮੈਂ ਦੇਖਿਆ ਕਿ ਦੁਕਾਨਦਾਰ ਹੋਗੇ ਜਾਂ ਹੋਰ ਹੋਗੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਬਾਈ ਬਾਈ ਜੀ ਜਿੱਥੇ ਤੱਕ ਮੇਰਾ ਖਿਆਲ ਹੈ ਕਿ ਲੋਕ ਨਹੀਂ ਵਿਰੋਧ ਕਰਦੇ ਇਹ ਕੋਝੀਆਂ ਸਰਕਾਰਾਂ ਕਰਦੀਆਂ ਨੇ ਜੋ ਸਾਨੂੰ ਆਪਸ ਦੇ ਵਿੱਚ ਵੰਡ ਕੇ ਆਪਣੀਆਂ ਵੋਟਾਂ ਲੈਣੀਆਂ ਚਾਹੁੰਦੀਆਂ ਨੇ ਪਰ ਸਾਡਾ ਕਿਸਾਨਾਂ ਦੇ ਨਾਲ 9 ਮਾਸ ਦਾ ਰਿਸ਼ਤਾ ਹੈ ਅਸੀਂ ਕਿਸੇ ਨੂੰ ਚਾਚਾ ਕਹਿੰਦੇ ਆ ਕਿਸੇ ਨੂੰ ਤਾਇਆ ਕਹਿੰਦੇ ਆ ਕਿਸੇ ਨੂੰ ਛੋਟਾ ਭਾਈ ਕਿਸੇ ਨੂੰ ਵੱਡਾ ਭਾਈ ਸਾਨੂੰ ਉਦੋਂ ਤੱਕ ਚੈਨ ਨਹੀਂ ਮਿਲਦੀ ਆ ਮੇਰਾ ਕਿਸਾਨ ਭਰਾ ਹੈ ਜਦੋਂ ਤੱਕ ਅਸੀਂ ਇੱਕ ਦੂਜੇ ਨੂੰ ਨਾ ਮਿਲੀਏ ਬਹੁਤ ਵਧੀਆ ਗੱਲ ਬਾਈ ਬਾਕੀ ਅਗਰ ਆਪਾਂ ਗੱਲ ਕਰੇ ਗੁੱਸਾ ਬੰਦਿਆਂ ਨਾਲ ਹੁੰਦਾ ਮਸ਼ੀਨਰੀ ਨਾਲ ਕਹਦਾ ਗੁੱਸਾ ਵੀ ਉਧਰੋਂ ਆਏ ਆ ਕੇ ਟਰੈਕਟਰਾਂ ਨੂੰ ਨੁਕਸਾਨ ਕਰਤਾ ਇਸ ਚੀਜ਼ ਲਈ ਤਾਂ ਉਹ ਦੱਸ ਸਕਦੇ ਨੇ ਜੀ ਉਹ ਸਾਨੂੰ ਕਦੇ ਆਖੀ ਕਹਿੰਦੇ ਨੇ ਕਦੀ ਵੱਖਵਾਦੀ ਕਹਿੰਦੇ ਨੇ ਕਦੀ ਕੁਝ ਕਹਿੰਦੇ ਨੇ ਪਰ ਜਿੰਨੀ شریف ਕੌਮ ਕਿਸਾਨ ਹੈ ਮੈਨੂੰ ਨਹੀਂ ਲੱਗਦਾ ਕਿ ਦੁਨੀਆ ਦੇ ਉੱਤੇ ਇੰਨੀ شریف ਕੌਮ ਕੋਈ ਹੋਊਗੀ ਪਿਆਰ ਨਾਲ ਇਹਨਾਂ ਨੂੰ ਚਾਹੇ ਗੱਠ ਦੇ ਲੋ ਲੇਕਿਨ ਇਹ ਆਕਰ ਨਹੀਂ ਚੱਲਦੇ ਆਕਰ ਨਹੀਂ ਚੱਲਦੇ ਧੰਨਵਾਦ ਬਾਈ ਵਾਹ ਵਾਹ ਗੱਲ ਗੱਲਬਾਤ ਕਰਨ ਵਾਸਤੇ